ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਅਰਵਿੰਦਰ ਸਿੰਘ DAGS Education Immigration ਤੋਂ। ਸੋ ਦੋਸਤੋ, ਅੱਜ ਅਸੀਂ ਕੋਕਿਟਲਮ ਕਾਲਜ ਆਏ ਸੀਗੇ ਅਤੇ ਕੋਕਿਟਲਮ ਕਾਲਜ ਦੇ ਟੀਮ ਮੈਂਬਰ ਪਨੋਲਪੀ ਨਾਲ ਮਿਲਣ ਦਾ ਮੌਕਾ ਮਿਲਿਆ। ਸੋ ਤੁਹਾਨੂੰ ਕਾਲਜ ਬਾਰੇ ਕੁਝ ਗੱਲਾਂ ਦੱਸਣਗੇ, ਸੋ ਆਓ ਮਿਲਦੇ ਹਾਂ।
Hi, my name is Penelope. I'm from the marketing team, and we are so happy to receive you here at Coquitlam College. We offer three different programs that would help you enhance your English skills and lead your academic pathway in Canada. So one of the benefits of our college is that we offer the postgraduate work permit that allows you to work in Canada after you graduate. We have a very uh, personalized education with teachers and academic advisors willing to help you all the time to come across with your difficulties. Um, and we have a lot of like fun stuff to do. We have clubs, we have activities, uh, and it's a great opportunity for you to join us uh, and be part of our Coquitlam College community. We hope to see you soon, and we hope you like the school.
ਸੋ ਦੋਸਤੋ, ਕਾਲਜ ਵਿਜ਼ਿਟ ਕਰਨ ਦਾ ਮੌਕਾ ਮਿਲਿਆ ਅਤੇ ਕਾਫੀ ਗੱਲਾਂ ਬਾਰੇ ਪਤਾ ਲੱਗਾ। ਕਾਲਜ ਦੇ ਟੀਮ ਮੈਂਬਰ ਨੇ ਸਾਨੂੰ ਇਹ ਵੀ ਦੱਸਿਆ ਕਿ ਅਗਰ ਬੱਚਾ ਇੱਥੇ ਆਉਂਦਾ ਹੈ ਤਾਂ ਇੰਟਰਨੈਸ਼ਨਲ ਐਡਵਾਈਜ਼ਰ ਟੀਮ ਉਹਦੀ ਹੈਲਪ ਕਰਨ ਦੇ ਲਈ ਹਮੇਸ਼ਾ ਤਿਆਰ ਰਹਿੰਦੀ ਹੈ। ਸੋ ਕਿਸੇ ਵੀ ਬੱਚੇ ਨੂੰ ਕੋਈ ਪ੍ਰੋਬਲਮ ਆਉਂਦੀ ਹੈ ਤਾਂ ਉਹ ਹਮੇਸ਼ਾ ਇੰਟਰਨੈਸ਼ਨਲ ਐਡਵਾਈਜ਼ਰ ਟੀਮ ਨੂੰ ਮਿਲ ਸਕਦਾ ਹੈ। ਉਹ ਤੁਹਾਨੂੰ ਤੁਹਾਡੇ ਕੋਰਸਿਸ ਬਾਰੇ ਵੀ ਜਾਣਕਾਰੀ ਦੇ ਦੇਣਗੇ ਅਤੇ ਹੋਰ ਜੇ ਵੀ ਤੁਹਾਨੂੰ ਕੋਈ ਪ੍ਰੋਬਲਮ ਆ ਰਹੀ ਹੈ ਤਾਂ ਉਹਦੇ ਬਾਰੇ ਵੀ ਤੁਹਾਨੂੰ ਦੱਸ ਦੇਣਗੇ। ਇਸ ਤੋਂ ਇਲਾਵਾ ਹੋਰ ਕਾਫੀ ਸਾਰੀਆਂ ਫਨ ਐਕਟੀਵਿਟੀਜ਼ ਵਗੈਰਾ ਵੀ ਕਰਵਾਈਆਂ ਜਾਂਦੀਆਂ ਨੇ ਕਾਲਜ ਦੇ ਵਿੱਚ। Then college ਕੋਲੇ ਪਾਲਸ ਵੀ ਹੈਗੀਆਂ ਨੇ ਐਂਡ ਕਾਲਜ ਜਿਹੜਾ ਹੈਗਾ ਪੋਸਟ ਗ੍ਰੈਜੂਏਟ ਵਰਕ ਪਰਮਿਟ ਵੀ ਆਫਰ ਕਰਦਾ ਹੈ। ਸੋ ਜਦੋਂ ਅਸੀਂ ਕਾਲਜ ਵਿਜ਼ਿਟ ਕਰ ਰਹੇ ਸੀ ਤਾਂ ਸਾਨੂੰ ਪਤਾ ਲੱਗਾ ਕਿ ਕੋਕਿਟਲਮ ਤੋਂ ਵੈਂਕੂਵਰ ਮੂਵ ਹੋ ਚੁੱਕੇ ਨੇ ਅਤੇ ਇੱਥੇ ਇਹਨਾਂ ਦਾ ਬ੍ਰੈਂਡ ਨਿਊ ਕੈਂਪਸ ਹੈ। ਇੱਥੇ ਜਿਹੜੇ ਕਲਾਸਿਸ ਆ, ਉਹ ਬੜੀਆਂ ਕੰਪੈਕਟ ਸਾਈਜ਼ ਦੀਆਂ ਨੇ ਅਤੇ ਬੜੀਆਂ ਹੀ ਸੋਹਣੀਆਂ ਕਲਾਸਿਸ ਨੇ। ਸੋ ਬੱਚੇ ਦਾ ਉੱਥੇ ਬੈਠ ਕੇ ਆਟੋਮੈਟਿਕਲੀ ਪੜ੍ਹਨ ਨੂੰ ਵੀ ਮਨ ਕਰੇਗਾ। ਸੋ ਸਾਨੂੰ ਇਹ ਵੀ ਜਾਣਨ ਦਾ ਮੌਕਾ ਮਿਲਿਆ ਕਿ ਜਿਹੜਾ ਕਾਲਜ ਆ, ਉਹ ਸਕਾਈ ਟ੍ਰੇਨ ਤੋਂ ਸਿਰਫ ਦੋ ਮਿੰਟ ਦੀ ਦੂਰੀ ਤੇ ਆ। ਸੋ ਬੱਚਿਆਂ ਨੂੰ ਬੜਾ ਹੀ ਈਜ਼ੀਲੀ ਐਕਸੈਸਿਬਲ ਆ। ਇਸ ਤੋਂ ਇਲਾਵਾ ਕਾਲਜ ਨੂੰ ਪਾਲ ਲੈਟਰਸ ਵੀ ਕਾਫੀ ਜ਼ਿਆਦਾ ਇਸ਼ੂ ਹੋਈਆਂ ਹਨ। ਸੋ ਤੁਹਾਨੂੰ ਸੀਟ ਲੈਣ ਦੇ ਵਿੱਚ ਜਾਂ ਐਡਮਿਸ਼ਨ ਲੈਣ ਦੇ ਵਿੱਚ ਕੋਈ ਦਿੱਕਤ ਨਹੀਂ ਆਏਗੀ। ਸਭ ਤੋਂ ਵਧੀਆ ਚੀਜ਼ ਜਿਹੜੀ ਇੰਟਰਨੈਸ਼ਨਲ ਸਟੂਡੈਂਟਸ ਦੇ ਲਈ ਆ ਕਿ ਇਹਨਾਂ ਨੂੰ ਦੋ ਸਾਲ ਦੀ ਸਟੱਡੀ ਤੋਂ ਬਾਅਦ ਤਿੰਨ ਸਾਲ ਦਾ ਵਰਕ ਪਰਮਿਟ ਵੀ ਮਿਲਦਾ ਹੈ। ਸੋ ਬੱਚੇ ਨਿਸ਼ਚਿੰਤ ਹੋ ਕੇ ਇੱਥੇ ਆ ਕੇ ਸਟੱਡੀ ਕਰ ਸਕਦੇ ਹਨ ਅਤੇ ਆਪਣਾ ਵਰਕ ਪਰਮਿਟ ਲੈ ਕੇ ਪੀਆਰ ਲੈਣ ਦੇ ਵਿੱਚ ਮਦਦ ਲੈ ਸਕਦੇ ਹਨ। ਸੋ ਅਗਰ ਤੁਸੀਂ ਕੋਕਿਟਲਮ ਕਾਲਜ ਦੇ ਵਿੱਚ ਸਟੱਡੀ ਕਰਨਾ ਚਾਹੁੰਦੇ ਹੋ ਤਾਂ ਸਾਡੇ ਕਿਸੇ ਵੀ ਆਫਿਸ ਵਿਜ਼ਿਟ ਕਰ ਸਕਦੇ ਹੋ ਜਾਂ ਹੇਠਾਂ ਦਿੱਤੇ ਨੰਬਰਾਂ ਤੇ ਕਾਲ ਕਰ ਸਕਦੇ ਹੋ। Thank you.